ਮਹੰਤ ਮਹਿੰਦਰਪਾਲ ਮਿੰਦੀ, ਜਿਨ੍ਹਾਂ ਦਾ ਪਿਛਲੇ ਦਿਨੀਂ ਸਵਰਗਵਾਸ ਹੋ ਗਿਆ ਸੀ, ਮਾਂ ਦੇ ਚਰਨਾਂ ਦੇ ਵਿੱਚ ਜਿਹੜੇ ਜਾ ਬਿਰਾਜੇ ਸੀ, ਅੱਜ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਭੋਗ ਤੇ ਪੱਕੀਆਂ ਭੇਟਾਂ ਦੇ ਨਾਲ ਸੰਗਤ ਨੂੰ ਨਿਹਾਲ ਕੀਤਾ ਜਾ ਰਿਹਾ ਵਾ। ਤਸਵੀਰਾਂ ਤੁਹਾਨੂੰ ਜਿਹੜੀਆਂ ਭੱਲਿਆਂ ਦੀ ਕੁਟੀਆ ਬਾਬਾ ਮਰਾਜ ਸ਼ਾਹ ਰੋਡ ਤੋਂ ਮਹਿੰਦਰਪਾਲ ਮਿੰਦੀ, ਮਾਂ ਦੇ ਚਰਨਾਂ ਨਾਲ ਜਿਨ੍ਹਾਂ ਦਾ ਬਹੁਤ ਪਿਆਰ ਸੀ, ਉਹਨਾਂ ਨੂੰ ਅੰਤਮ ਵਿਦਾਈ ਦਿੱਤੀ ਜਾ ਰਹੀ ਆ, ਅੰਤਮ ਸ਼ਰਧਾਂਜਲੀ ਦਿੱਤੀ ਜਾ ਰਹੀ ਆ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਦੀਆਂ ਚੰਦ ਤਸਵੀਰਾਂ।
ਅਜੀ ਵੈਕੁੰਠ ਵਾਸਨੀ ਏ ਮਹਾਮਾਈ।
ਅਰੇ ਵੈਕੁੰਠ ਵਾਸਨੀ ਏ ਮਹਾਮਾਈ।
ਵਾਸਨੀ ਏ ਮਹਾਮਾਈ। ਅਜੀ ਵੈਕੁੰਠ ਵਾਸਨੀ ਏ ਮਹਾਮਾਈ। ਮਾਂ ਮੇਰੇ ਤੇ ਹੋ ਸਹਾਈ, ਤੇਰੀ ਜੈ ਜੈ ਗੰਗਾ ਮਾਈ। ਅਜੀ ਵੈਕੁੰਠ ਵਾਸਨੀ ਏ ਮਹਾਮਾਈ, ਮਾਂ ਮੇਰੇ ਤੇ ਹੋ ਸਹਾਈ, ਤੇਰੀ ਜੈ ਜੈ ਗੰਗਾ ਮਾਈ। ਜਨ ਕੀ ਪੁਕਾਰ ਸੁਨ ਮਾਂ ਗੰਗਾ ਆਵੇ, ਸੇ ਅਰਜ਼ ਸੁਨਾਈ।
ਅਰੇ ਭੋਲਾਨਾਥ ਸੇ ਅਰਜ਼ ਸੁਨਾਈ।
ਅਜੀ ਭੋਲਾਨਾਥ ਸੇ ਅਲਖ ਜਗਾਏ, ਮਾਂ ਜਟਾ ਮੈਂ ਗਈ ਸਮਾਈ, ਤੇਰੀ ਜੈ ਜੈ ਗੰਗਾ ਮਾਈ। ਮਾਂ ਜਟਾ ਮੈਂ ਗਈ ਸਮਾਈ, ਤੇਰੀ ਜੈ ਜੈ ਗੰਗਾ ਮਾਈ। ਭਗੀਰਥ ਯਸ਼ ਗਾਵੇ, ਆਪਣੇ ਪਿਤਰੋਂ ਕਾ ਉਧਾਰ ਕਰਾਵੇ।
ਹਾਥ ਜੋੜ ਭਗੀਰਥ ਆਵੇ, अरे
अपने पितरों का उद्धार करावे। ਮਹਾਰਾਣੀ ਜਦੋਂ ਜਟਾ ਦੇ ਵਿੱਚ ਸੀ ਭੋਲੇਨਾਥ ਦੀ, ਤੇ ਭਗੀਰਥ ਯਸ਼ ਗਾਂਦਾ ਵਾ, ਮਹਾਰਾਣੀ ਹੁਣ ਤਾਂ ਪ੍ਰਗਟ ਹੋ ਜਾਓ, ਧਰਤੀ ਤੇ ਆ ਜਾਓ। ਹੱਥ ਜੋੜ ਭਗੀਰਥ ਯਸ਼ ਗਾਵੇ, अपने पितरों का उद्धार करावे।
का उद्धार करावे।
ਆਜੀ ਪਤਿਤ ਪਾਵਨੀ ਹੇ ਮਹਾਮਾਈ, ਆਜੀ ਪਤਿਤ ਪਾਵਨੀ।
ਜੀ ਰੋਗ ਜੁਦਾਈਆਂ ਵਾਲਾ
ਲਾ ਕੇ।
ਆਜੀ ਰੋਗ
ਜੁਦਾਈਆਂ ਵਾਲਾ ਲਾ ਕੇ।
ਓ ਵੇ
ਰੋਗ ਜੁਦਾਈਆਂ ਵਾਲਾ ਲਾ ਕੇ।
ਕਿੱਥੇ ਜਾ ਕੇ ਲਾਇਆ ਡੇਰਾ ਜੀ, ਸਾਨੂੰ ਸੁੰਨਾ ਕਰ ਗਏ ਵੇਹੜਾ ਜੀ।
ਸਾਨੂੰ ਸੁੰਨਾ ਕਰ ਗਏ ਵੇਹੜਾ ਜੀ, ਸਾਨੂੰ ਸੁੰਨਾ ਕਰ ਗਏ ਵੇਹੜਾ ਜੀ। ਅਰੇ ਰੋਗ ਜੁਦਾਈਆਂ ਵਾਲਾ ਲਾ ਕੇ। ਜਗਤ ਵਿੱਚ ਵੇ ਕੋਈ ਦਰਦੀ ਨਾ ਯਾਰ। ਅਰੇ ਕੋਈ ਦਰਦੀ ਨਾ ਯਾਰ, ਜਗਤ ਵਿੱਚ ਕੋਈ ਦਰਦੀ ਨਾ ਯਾਰ। ਜੀ ਕਰਦਾ ਇਸ ਦੁਨੀਆ ਨੂੰ ਹੱਸ ਕੇ, ਅਰੇ ਜੀ ਕਰਦਾ ਦੁਨੀਆ ਨੂੰ ਹੱਸ ਕੇ, ਅੱਜ ਮੈਂ ਦੇਵਾਂ ਠੋਕਰ ਮਾਰ, ਜਗਤ ਵਿੱਚ ਕੋਈ ਦਰਦੀ ਨਾ ਯਾਰ।
ਓ ਮੈਂ ਜਗਤ ਵਿੱਚ ਜਗ, ਓ ਮੈਂ ਜਗਤ ਵਿੱਚ, ਓ ਮੈਂ ਕੋਈ ਦਰਦੀ ਨਾ ਯਾਰ।
ਓ ਹੋ ਹੋ ਹੋ, ਕੋਈ ਦਰਦੀ ਨਾ ਯਾਰ ਜਗਤ ਵਿੱਚ, ਕੋਈ ਦਰਦੀ ਨਾ। ਘਰ ਘਰ ਦੇ ਵਿੱਚ ਪਿਆਰ ਹੈ ਪੈਸਾ ਤੇ ਮਾਤ ਪਿਤਾ ਸੁਤ ਨਾਰੀ, ਭਾਈ ਭਾਈ ਦੇ ਨਾਲ ਕਰਦੇ ਠੱਗੀਆਂ, ਪੈਸੇ ਨਾਲ ਸਭ ਦੀ ਯਾਰੀ। ਘਰ ਘਰ ਦੇ ਵਿੱਚ ਪਿਆਰ ਹੈ ਪੈਸਾ, ਮਾਂ, ਏ ਮਾਂ। ਘਰ ਘਰ ਦੇ ਵਿੱਚ ਪਿਆਰ ਹੈ ਪੈਸਾ, ਮਾਤ ਪਿਤਾ ਸੁਤ ਨਾਰੀ, ਭਾਈ ਭਾਈ ਦੇ ਨਾਲ ਕਰਦੇ ਠੱਗੀਆਂ, ਪੈਸੇ ਨਾਲ ਸਭ ਦੀ ਯਾਰੀ। ਅਰੇ ਖੂਨ ਗਰੀਬਾਂ ਦਾ ਸਮਝਣ ਪਾਣੀ, ਅਰੇ ਖੂਨ ਗਰੀਬਾਂ ਦਾ ਸਮਝਣ, ਇਹ ਅੱਜ ਕੱਲ੍ਹ ਦੇ ਸ਼ਾਹੂਕਾਰ, ਜਗਤ ਵਿੱਚ ਵੇ ਕੋਈ ਦਰਦੀ ਹੈ ਨਹੀਂ ਧਿਆਨ ਇੱਥੇ ਕਰਮ ਧਰਮ ਵੱਲ, ਇੱਥੇ ਵੱਧ ਗਏ ਪਾਪ ਹਜ਼ਾਰਾਂ। ਕੀ ਜੀਣਾ ਇਸ ਜ਼ਿੰਦਗੀ ਦਾ ਦਾਤੀ, ਮੈਂ ਤੇ ਮੌਤ ਨੂੰ ਵਾਜਾਂ ਮਾਰਾਂ। 85% ਲੋਕ ਇਸ ਵੇਲੇ ਸਵੈ ਮੌਤ ਮੰਗ ਰਹੇ ਨੇ। ਇਹ ਮੌਤ ਓਦਾਂ ਨਹੀਂ ਆਉਣੀ, ਇਹ ਕੀਤੇ ਕਰਮਾਂ ਦਾ ਹਿਸਾਬ ਕਿਤਾਬ ਨਿਬੜਨਾ ਇੱਥੇ ਹੀ। ਨਕੋਦਰ ਵਿੱਚ ਆਣ ਕੇ ਪੁੱਛ ਲਓ, ਮਹਿੰਦਰਪਾਲ ਦੀ ਦੁਕਾਨ ਤੇ ਜਾਣਾ ਜਾਂ ਮਹਿੰਦਰਪਾਲ ਨੂੰ ਮਿਲਣਾ ਹੈ, ਇੱਕ ਸ਼ਖਸੀਅਤ ਦਾ ਨਾਂ ਸੀ। ਔਰ ਦੇਖੋ ਜਿਹੜੀਆਂ ਚੀਜ਼ਾਂ ਖੱਟਣੀਆਂ, ਇਹ ਨਾਮ ਬਣਾਣੇ। ਦੇਖੋ ਸਾਡੇ ਆਦਰਨੀਏ ਰਿਸਪੈਕਟਡ ਜੈਨ ਸਾਹਿਬ ਜੀ, ਪਰਮਾਤਮਾ ਉਮਰ ਵੱਡੀ ਕਰੇ ਇਹਨਾਂ ਦੀ, ਇਹ ਕਿਸੇ ਗੱਲ ਦੇ ਮੁਹਤਾਜ ਨਹੀਂ ਹੈ। ਏਦਾਂ ਹੀ ਸਾਡੇ ਮਹਿੰਦਰਪਾਲ ਜੀ। ਅੱਗੋਂ ਮੈਂ ਆਪਣੇ
ਅਜੀ ਅਸੀਂ ਨਾ ਮੰਗਦੇ ਸੋਨਾ ਚਾਂਦੀ, ਆਉਂਦੀ ਜਾਂਦੀ ਮਾਇਆ। ਅਸੀਂ ਨਾ ਮੰਗਦੇ ਸੋਨਾ ਚਾਂਦੀ, ਆਉਂਦੀ ਜਾਂਦੀ ਮਾਇਆ। ਆਵੇ ਅਸੀਂ ਨਾ ਮੰਗਦੇ ਮਾਂ ਸੋਨਾ ਚਾਂਦੀ, ਅਸੀਂ ਨਾ ਮੰਗਦੇ ਸੋਨਾ ਚਾਂਦੀ, ਆਉਂਦੀ ਜਾਂਦੀ ਮਾਇਆ। ਅਸੀਂ ਨਾ ਮੰਗਦੇ ਸੋਨਾ ਚਾਂਦੀ, ਆਉਂਦੀ ਜਾਂਦੀ ਮਾਇਆ। ਮਾਈ ਅਸੀਂ ਨੀ ਮੰਗਦੇ ਮਹਿਲ ਦੋ ਮਹਿਲੇ, ਚੜ੍ਹਦੀ ਲਹਿੰਦੀ ਛਾਇਆ। ਅਸੀਂ ਨਾ ਮੰਗਦੇ ਮਹਿਲ ਦੋ ਮਹਿਲੇ, ਚੜ੍ਹਦੀ ਲਹਿੰਦੀ ਛਾਇਆ। ਹੁਣ ਆਪਣੀ ਭਗਤੀ ਦਾ ਤੂੰ ਮਾਈ। ਹੁਣ ਆਪਣੀ ਭਗਤੀ ਦਾ ਤੂੰ ਮਾਈ। ਅੱਜ ਆਪਣੀ ਭਗਤੀ ਦਾ ਤੂੰ ਮਾਈ।
ਆਪਣੀ ਭਗਤੀ ਦਾ ਤੂੰ ਮਾਏ।
ਅੱਜ ਸਾਨੂੰ ਸਭ ਨੂੰ ਵਰ ਦੇ, ਸਾਡਾ ਪਾਰ ਉਤਾਰਾ ਕਰ ਦੇ। ਆਪਣੀ ਭਗਤੀ ਦਾ ਤੂੰ ਮਾਏ, ਆਪਣੀ ਭਗਤੀ ਦਾ ਤੂੰ ਮਾਏ, ਹੁਣ ਸਾਨੂੰ ਸਭ ਨੂੰ ਵਰ ਦੇ, ਸਾਡਾ ਪਾਰ ਉਤਾਰਾ ਕਰ ਦੇ। ਇਹ ਪਾਰ ਉਤਾਰਾ ਕਰ ਦੇ, ਸਾਡਾ ਪਾਰ ਉਤਾਰਾ ਕਰ ਦੇ, ਪਾਰ ਉਤਾਰਾ ਦੇ ਸਾਡਾ।
ਅਜਬ ਤੇਰੀ ਹੈ ਮਾਇਆ, ਕੈਸੀ ਅਜਬ ਤੇਰੀ ਹੈ ਮਾਇਆ, ਮਾਇਆ ਕੈਸੀ ਅਜਬ
ਤੇਰੀ ਹੈ ਮਾਇਆ।
ਮੈਂ ਮਤਹੀਨ ਕੁਛ ਜਾਣਤ ਨਾ।
ਮੈਂ ਮਤਹੀਨ ਕੁਛ ਜਾਣਤ ਨਾ।
ਜਾਣਤ ਨਾ, ਮੇਰੀ ਸਮਝ ਕਛੂ ਬਿਨ ਆਇਆ, ਅਜਬ ਤੇਰੀ ਹੈ ਮਾਇਆ।
ਅਜਬ ਤੇਰੀ ਹੈ।
ਅਜਬ।
ਓ ਮੈਂ ਮਤਹੀਨ ਕੁਛ ਜਾਣਤ ਨਾਹੀ।
ਮੈਂ ਮਤਹੀਨ ਕੁਛ ਜਾਣਤ ਨਾਹੀ। ਜਾਣਤ ਨਾ।
ਅਜੀ ਮੈਂ ਕਿਸ ਦਾ ਐਤਬਾਰ ਕਰਾਂ, ਅਜੀ ਫੁੱਲਾਂ ਨੂੰ ਗਲ ਨਾ ਲਗਾਵਾਂ।
ਓ ਜੀ ਫੁੱਲਾਂ ਨੂੰ ਗਲ ਨਾ ਲਗਾਵਾਂ,
ਅਵੇ ਜਾਂ ਕੰਡਿਆਂ ਨਾਲ ਪਿਆਰ ਕਰਾਂ। ਅਵੇ ਦੱਸ ਮਾਏ ਤੇਰੀ ਦੁਨੀਆ ਅੰਦਰ ਅਜੀ ਮੈਂ ਕਿਸ ਦਾ ਐਤਬਾਰ। ਹਾਂ ਜੀ ਫੁੱਲਾਂ ਨੂੰ ਗਲ ਨਾ ਲਗਾਵਾਂ, ਫੁੱਲਾਂ ਨੂੰ ਗਲ ਨਾ ਲਗਾਵਾਂ, ਹਾਂ ਜੀ ਜਾਂ ਕੰਡਿਆਂ ਨਾਲ ਪਿਆਰ ਕਰਾਂ। ਆਵੇ ਦੱਸ ਮਾਏ ਤੇਰੀ ਦੁਨੀਆ ਅੰਦਰ। ਹਾਂ ਜੀ ਦੁਸ਼ਮਣ ਵਾਰ ਕਰਨ ਤੇ ਆਖਾਂ, ਮੈਂ ਕੀ ਆਖਾਂ ਇਹਨਾਂ ਯਾਰਾਂ ਨੂੰ, ਦਾਮਨ ਵਿੱਚ ਲਕੋਈ ਫਿਰਦਾ ਮੈਂ ਕੱਖ ਦੇ ਅੰਗਿਆਰਾਂ ਨੂੰ। ਅਜੀ ਮੈਂ ਕੱਖ ਦੇ ਅੰਗਿਆਰਾਂ ਨੂੰ, ਅਜੀ ਮੈਂ ਕੱਖ ਦੇ ਅੰਗਿਆਰਾਂ ਨੂੰ।
ਅਵੇ ਦੁਸ਼ਮਣ ਵਾਰ ਕਰੇ, ਦੁਸ਼ਮਣ ਵਾਰ ਕਰਨ ਤੇ ਆਖਾਂ,
ਮੈਂ ਕੀ ਆਖਾਂ ਇਹਨਾਂ ਯਾਰਾਂ ਨੂੰ, ਅਜੀ ਦਾਮਨ ਵਿੱਚ ਲਕੋਈ ਫਿਰਦਾ ਮੈਂ ਕੱਖ ਦੇ ਅੰਗਿਆਰਾਂ ਨੂੰ। ਜੀ ਮੈਂ ਕੱਖ ਦੇ ਅੰਗਿਆਰਾਂ ਨੂੰ, ਜੀ ਮੈਂ ਕੱਖ ਦੇ ਅੰਗਿਆਰਾਂ ਨੂੰ।
ਆ ਜੀ ਕਿੰਨੂੰ ਦਿਲ ਦਾ ਹਾਲ ਸੁਣਾ ਕੇ, ਆਵੇ ਕਿੰਨੂੰ ਦਿਲ ਦਾ ਹਾਲ ਸੁਣਾ ਕੇ,
ਅਜੀ ਮੈਂ ਹਲਕਾ ਦਿਲ ਦਾ ਪਾਰ ਕਰਾਂ। ਏ ਅਬ ਦੱਸ ਮਾਏ ਤੇਰੀ ਦੁਨੀਆ ਅੰਦਰ ਅਜੀ ਮੈਂ ਕਿਸ ਦਾ ਐਤਬਾਰ। ਆਵੇ ਫੁੱਲਾਂ ਨੂੰ ਗਲ ਨਾ ਲਗਾਵਾਂ, ਅਜੀ ਫੁੱਲਾਂ ਨੂੰ ਗਲ ਨਾ, ਅਜੀ ਜਾਂ ਕੰਡਿਆਂ ਨਾਲ ਪਿਆਰ ਕਰਾਂ। ਆਵੇ ਦੱਸ ਮਾਏ ਤੇਰੀ। ਹਾਂ ਸੱਚ ਬੋਲਾਂ ਤੇ ਮਿਲਣ ਸਜ਼ਾਵਾਂ, ਸੱਚ ਬੋਲਾਂ ਸੱਚ ਬੋਲਾਂ ਤੇ ਮਿਲਣ ਸਜ਼ਾਵਾਂ, ਤੇ ਝੂਠ ਦੀਆਂ ਪੋ ਬਾਰਾਂ ਨੇ। ਅਵੇ ਝੂਠ ਨੂੰ ਲੋਕੀ ਕਰਨ ਸਲਾਮਾਂ, ਤੇ ਸੱਚ ਨੂੰ ਰੱਬ ਦੀਆਂ ਮਾਰਾਂ ਨੇ। ਭਾਈ ਸੱਚ ਨੂੰ ਰੱਬ ਦੀਆਂ ਮਾਰਾਂ ਨੇ ਭਾਈ।
ਅਵੇ ਸੱਚ ਬੋਲਾਂ, ਸੱਚ ਬੋਲਾਂ ਤੇ ਮਿਲਣ ਸਜ਼ਾਵਾਂ।
ਹਾਂ।
ਓ ਸੱਚ ਬੋਲਾਂ ਤੇ ਮਿਲਣ ਸਜ਼ਾਵਾਂ।
ਸੱਚ ਬੋਲਾਂ ਤੇ ਮਿਲਣ
ਅਵੇ ਸੱਚ ਬੋਲਾਂ
ਤੇ ਮਿਲਣ ਸਜ਼ਾਵਾਂ, ਝੂਠ ਦੀਆਂ ਪੋ ਬਾਰਾਂ ਨੇ। ਝੂਠ ਨੂੰ ਲੋਕੀ ਕਰਨ ਸਲਾਮਾਂ, ਸੱਚ ਨੂੰ ਰੱਬ ਦੀਆਂ ਮਾਰਾਂ ਨੇ। ਬਾਈ ਸੱਚ ਨੂੰ ਰੱਬ ਦੀਆਂ ਮਾਰਾਂ ਨੇ ਬਾਈ। ਆ ਜੀ ਆਪੇ ਦੱਸ ਦੇ ਮੈਂ ਸੱਚ ਬੋਲਾਂ। ਅਜੀ ਆਪੇ ਦੱਸ ਦੇ ਮੈਂ ਸੱਚ ਬੋਲਾਂ ਜਾਂ ਝੂਠ ਦਾ ਮੈਂ ਪ੍ਰਚਾਰ ਕਰਾਂ। ਦੱਸ ਮਾਏ ਤੇਰੀ ਦੁਨੀਆ ਅੰਦਰ ਅਜੀ ਮੈਂ ਕਿਸ ਦਾ ਐਤਬਾਰ, ਅਜੀ ਫੁੱਲਾਂ ਨੂੰ ਗਲ ਨਾ ਲਗਾਵਾਂ, ਅਵੇ ਫੁੱਲਾਂ ਨੂੰ, ਅਵੇ ਜਾਂ ਕੰਡਿਆਂ ਨਾਲ ਪਿਆਰ ਕਰਾਂ। ਅਵੇ ਦੱਸ ਮਾਏ ਤੇਰੀ ਦੁਨੀਆ। ਹਾਂ, ਜੇ ਦਿਲ ਖੋਲ ਵਖਾਵਾਂ ਆਪਣਾ, ਜੇ ਦਿਲ ਖੋਲ ਵਖਾਵਾਂ ਆਪਣਾ, ਤੇ ਲੋਕੀ ਖਿੜ ਖਿੜ ਹੱਸਦੇ ਨੇ। ਜੇ ਚੁੱਪ ਕਰਕੇ ਮੈਂ ਬਹਿ ਜਾਵਾਂ, ਐ ਲੋਕੀ ਤਾਨੇ ਕੱਸਦੇ ਨੇ ਬਾਈ।
ਲੋਕੀ ਤਾਨੇ ਕੱਸਦੇ।
ਲੋਕੀ ਤਾਨੇ ਕੱਸਦੇ ਨੇ।
ਅਵੇ ਜੇ ਦਿਲ ਖੋਲ੍ਹ ਵਖਾਵਾਂ ਆਪਣਾ ਤੇ ਲੋਕੀ ਖਿੜ ਖਿੜ ਹੱਸਦੇ ਨੇ। ਜੇ ਚੁੱਪ ਕਰਕੇ ਮੈਂ ਬਹਿ ਜਾਵਾਂ, ਲੋਕੀ ਤਾਨੇ ਕੱਸਦੇ ਨੇ ਬਾਈ।
ਲੋਕੀ ਤਾਨੇ ਕੱਸਦੇ ਨੇ, ਲੋਕੀ ਤਾਨੇ ਕੱਸਦੇ ਨੇ।
ਹਾਂ ਜੀ, ਆਪੇ ਦੱਸ ਮੈਂ ਬੁੱਲ੍ਹਾਂ ਨੂੰ ਸੀਵਾਂ, ਅਜੀ ਆਪੇ ਦੱਸ ਮੈਂ ਬੁੱਲ੍ਹਾਂ ਨੂੰ ਸੀਵਾਂ, ਜਾਂ ਗਮ ਦਾ ਮੈਂ ਇਜ਼ਹਾਰ ਕਰਾਂ। ਦੱਸ ਮਾਏ ਤੇਰੀ ਦੁਨੀਆ ਅੰਦਰ ਜੀ ਮੈਂ ਕਿਸ ਦਾ ਐਤਬਾਰ, ਜੀ ਫੁੱਲਾਂ ਨੂੰ ਗਲ ਨਾ ਲਗਾਵਾਂ, ਜੀ ਫੁੱਲਾਂ ਨੂੰ ਗਲ ਨਾ ਲਗਾਵਾਂ, ਅਜੀ ਜਾਂ ਕੰਡਿਆਂ ਨਾਲ ਪਿਆਰ ਕਰਾਂ। ਅਭੀ ਦੱਸ ਮਾਏ ਤੇਰੀ ਦੁਨੀਆ ਅੰਦਰ। ਐ ਦਰਿਆ ਵਗੇ ਸਦਾ ਇੱਕ ਪਾਸੇ ਤੇ ਜੱਗ ਦੋਵੇਂ ਪਾਸੇ ਵਗਦਾ ਏ। ਸੱਜੇ ਹੱਥ ਨਾਲ ਦਵੇ ਦਲਾਸਾ ਤੇ ਖੱਬੇ ਹੱਥ ਨਾਲ ਠੱਗਦਾ ਏ ਬਾਈ,
ਖੱਬੇ ਹੱਥ ਨਾਲ ਠੱਗਦਾ ਏ, ਖੱਬੇ ਹੱਥ ਨਾਲ ਠੱਗਦਾ ਏ।
ਕਿਹੜੀ ਸ਼ੇਖੀ ਤੇ ਕਰੇ ਕਿਹੜੀਆਂ ਗੱਲਾਂ, ਬੰਦਾ ਤੇਰੀ ਮੇਰੀ, ਮੇਰੀ ਮੇਰੀ ਕਰਦਾ ਰਹਿ ਜਾਂਦਾ ਹੈ। ਕਿਹੜੀ ਸ਼ੇਖੀ ਤੇ ਕਰੇ ਗੱਲਾਂ, ਹੋਣਾ ਮਿੱਟੀ ਨਾਲ ਮਿੱਟੀ ਔਕਾਤ ਤੇਰੀ। ਮਿੱਠਾ ਬੋਲ ਜ਼ੁਬਾਨ ਤੋਂ ਭਲਾ ਹੋਵੇ, ਕੱਲ੍ਹ ਨਾ ਹੋਵੇ ਸ਼ਾਇਦ ਮੁਲਾਕਾਤ ਤੇਰੀ। ਤੇਰੇ ਦਿਲ ਦਾ ਖੋਟ ਨਹੀਂ ਮੁੱਕਣ ਦਿੰਦਾ, ਚੱਲਣ ਚਾਲ ਤੇਰਾ, ਜਾਤ ਪਾਤ ਤੇਰੀ। ਕਦੀ ਵੱਡ ਵਡੇਰਾ ਖਾਨ ਬਣਨਾ, ਇਹਨਾਂ ਗੱਲਾਂ ਨਾਲ ਨਹੀਂ ਨਜ਼ਾਤ ਤੇਰੀ। ਉੱਥੇ ਅਮਲਾਂ ਦੇ ਸੌਦੇ ਹਨ ਯਾਦ ਰੱਖੀਂ, ਯਾਰਾ ਕਿਸੇ ਨਹੀਂ ਪੁੱਛਣੀ ਜਾਤ ਤੇਰੀ। ਦਰਿਆ ਵਗੇ ਸਦਾ ਇੱਕ ਪਾਸੇ, ਇਹ ਜੱਗ ਦੋਵੇਂ ਪਾਸੇ ਵਗਦਾ ਏ। ਸੱਜੇ ਹੱਥ ਨਾਲ ਦਵੇ ਦਲਾਸਾ ਤੇ ਖੱਬੇ ਹੱਥ ਨਾਲ ਠੱਗਦਾ ਏ ਭਾਈ,
ਖੱਬੇ ਹੱਥ ਨਾਲ ਠੱਗਦਾ ਏ,
ਅਵੇ ਡੂੰਘਾ ਏ ਆਜ਼ਾਦ ਸਮੁੰਦਰ, ਅਜੀ ਲਾਟਾਂ ਵਾਲੀਏ, ਡੂੰਘਾ ਏ ਆਜ਼ਾਦ ਸਮੁੰਦਰ, ਅਵੇ ਡੂੰਘਾ ਏ ਆਜ਼ਾਦ, ਅਵੇ ਦੱਸ ਕਿਵੇਂ ਮੈਂ ਪਾਰ ਕਰਾਂ ਏ। ਅਵੇ ਦੱਸ ਮਾਏ ਤੇਰੀ ਦੁਨੀਆ ਅੰਦਰ, ਅਜੀ ਮੈਂ ਕਿਸ ਦਾ ਐਤਬਾਰ ਕਰਾਂ? ਅਵੇ ਫੁੱਲਾਂ ਨੂੰ ਗਲ ਨਾ ਲਗਾਵਾਂ, ਅਵੇ ਫੁੱਲਾਂ ਨੂੰ ਗਲ ਨਾ, ਅਵੇ ਜਾਂ ਕੰਡਿਆਂ ਨਾਲ ਪਿਆਰ ਕਰਾਂ। ਅਵੇ ਦੱਸ।
ਮਹੰਤ ਮਹਿੰਦਰਪਾਲ ਮਿੰਦੀ ਜੀ, ਜਿਨ੍ਹਾਂ ਨੂੰ ਅੱਜ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਜਿਹੜੇ ਮਾਂ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ, ਪੱਕੀਆਂ ਭੇਟਾਂ ਹੋਈਆਂ ਵਾ। ਉਸ ਤੋਂ ਬਾਅਦ ਦੂਰੋਂ ਦੂਰੋਂ ਇੱਥੇ ਜਿਹੜੀਆਂ ਪੱਕੀਆਂ ਭੇਟਾਂ ਵਾਲੇ ਭਜਨ ਮੰਡਲੀਆਂ ਆਈਆਂ ਨੇ, ਉਹਨਾਂ ਦੇ ਵਿੱਚੋਂ ਇੱਕ ਮੇਰੇ ਨਾਲ ਸੱਜਣ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਜੈ ਮਾਤਾ ਦੀ ਜੀ।
ਸਾਰਿਆਂ ਨੂੰ ਜੈ ਮਾਤਾ ਦੀ ਜੀ। ਮੈਂ ਅੰਮ੍ਰਿਤਸਰ ਤੋਂ ਮੰਦਰ ਭੱਦਰਕਾਲੀ ਮਹੰਤ ਭੋਲਾਨਾਥ ਜੀ ਦਾ ਸ਼ਾਗਿਰਦ, ਜਿਨ੍ਹਾਂ ਦਾ ਕਿ ਮਹੰਤ ਮਹਿੰਦਰਪਾਲ ਜੀ ਨਾਲ ਬਹੁਤ ਪਿਆਰ ਸੀ। ਸਾਡੇ ਹਰ ਇੱਕ ਸੱਦੇ ਤੇ ਉਹ ਵੀ ਪਹੁੰਚੇ ਆ ਤੇ ਜਦੋਂ ਸਾਨੂੰ ਪਤਾ ਲੱਗਾ ਕਿ ਉਹ ਇਹ ਦੁਨੀਆ ਨੂੰ ਛੱਡ ਗਏ ਆ, ਸਾਨੂੰ ਬੜਾ ਦੁੱਖ ਲੱਗਾ, ਅਫਸੋਸ ਲੱਗਾ। ਮੈਂ ਦਿੱਲੀ ਸੀ, ਲੇਕਿਨ ਸੁਣ ਕੇ ਮੇਰੇ ਕੋਲ ਰਿਹਾ ਨਹੀਂ ਗਿਆ। ਮੈਂ ਸਪੈਸ਼ਲ ਟਰੈਵਲ ਕਰਕੇ ਗੱਡੀ 'ਚ ਇੱਥੇ ਪਹੁੰਚਿਆ ਇਹਨਾਂ ਕੋਲ।
ਕਿਸ ਤਰ੍ਹਾਂ ਦੇ ਸੁਭਾਅ ਦੇ ਸੀ ਮਹਿੰਦਰਪਾਲ ਮਿੰਦੀ?
ਬਹੁਤ ਵਧੀਆ ਸੁਭਾਅ ਦੇ ਜੀ, ਬੜੇ ਮਿਲਨਸਾਰ ਸੀ ਔਰ ਬੜੇ ਅੱਛੇ ਹਨ। ਸਾਨੂੰ ਉਹਨਾਂ ਕੋਲ ਬੜਾ ਕੁਝ ਸਿੱਖਣ ਨੂੰ ਮਿਲਿਆ। ਬੜੀਆਂ ਉਹਨਾਂ ਨੇ ਚੀਜ਼ਾਂ ਜਿਹੜੀਆਂ ਕਿ ਮਹਾਰਾਣੀ ਦੇ ਉਹਨਾਂ ਦੀ ਸ਼ੋਭਾ 'ਚ ਲਿਖੀਆਂ ਸੀ, ਉਹ ਸਾਨੂੰ ਦਿੱਤੀਆਂ, ਭੇਟਾਂ ਦਿੱਤੀਆਂ। ਅਸੀਂ ਉਹਨਾਂ ਨੂੰ ਸੁਣਿਆ। ਉਹਨਾਂ ਦੇ ਇੱਕ ਸਾਥੀ ਕੁੱਕੂ ਜੀ ਵੀ ਹੁੰਦੇ ਸੀ, ਜਿਨ੍ਹਾਂ ਹਾਂ ਉਹਨਾਂ ਕੋ ਹਾਂ ਮਹੰਤ ਕੁੱਕੂ ਜੀ, ਉਹਨਾਂ ਕੋਲ ਵੀ ਬਹੁਤ ਗਿਆਨ ਹੀ ਲਿੱਤਾ, ਬਹੁਤ ਕੁਝ ਸਿੱਖਿਆ, ਬਹੁਤ ਕੁਝ ਸੁਣਿਆ।
ਜੀ ਜੀ ਹਾਂ, ਮਹੰਤ ਕੁੱਕੂ ਜੀ, ਹਾਂ ਜੀ।
ਉਹਨਾਂ ਨੂੰ ਸੁਣ ਸੁਣ ਕੇ ਹੀ ਮਹਾਰਾਜ ਸਾਨੂੰ ਇਹ ਲੋਅ ਲੱਗੀ ਹੈ, ਜਿਹੜੀ ਮਨ 'ਚ ਲੋਅ ਲੱਗੀ ਹੈ।
ਅੱਛਾ, ਇੱਕ ਥੋੜਾ ਜਿਹਾ ਅੰਤਰਾ ਸੁਣਾ ਦਿਓ ਜਿਹੜਾ ਲਾਸਟ ਤੇ ਸੁਣਾਇਆ ਸੀ ਹੁਣ ਵਾਲਾ।
ਜੀ ਜੀ ਜੀ। ਕਹਿੰਦਾ, ਦੱਸ ਮਾਏ ਤੇਰੀ ਦੁਨੀਆ ਅੰਦਰ ਮੈਂ ਕਿਸ ਦਾ ਇਤਬਾਰ ਕਰਾਂ, ਫੁੱਲਾਂ ਨੂੰ ਗਲ ਨਾਲ ਲਗਾਵਾਂ ਜਾਂ ਕੰਡਿਆਂ ਨਾਲ ਪਿਆਰ ਕਰਾਂ। ਅਖੀਰ 'ਚ ਉਹਨੇ ਲਿਖਿਆ ਕਿ ਦਰਿਆ ਵਗੇ ਸਦਾ ਇੱਕ ਪਾਸੇ, ਇਹ ਜੱਗ ਦੋਵੇਂ ਪਾਸੇ ਵਗਦਾ ਏ। ਸੱਜੇ ਹੱਥ ਨਾਲ ਦਵੇ ਦਲਾਸਾ ਤੇ ਖੱਬੇ ਹੱਥ ਨਾਲ ਠੱਗਦਾ ਏ। ਡੂੰਘਾ ਏ ਆਜ਼ਾਦ ਸਮੁੰਦਰ, ਦੱਸ ਕਿਵੇਂ ਮੈਂ ਪਾਰ ਕਰਾਂ, ਦੱਸ ਮਾਏ ਤੇਰੀ ਦੁਨੀਆ ਅੰਦਰ ਮੈਂ ਕਿਸ ਦਾ ਇਤਬਾਰ ਕਰਾਂ। ਕਿ ਅੱਜ ਕੱਲ ਤੇਰੇ ਤੋਂ ਇਲਾਵਾ, ਸੱਚੀ ਜੋਤ ਤੋਂ ਇਲਾਵਾ ਹੋਰ ਕੋਈ ਨਹੀਂ ਜਿਹਦੇ ਤੇ ਇਤਬਾਰ ਕੀਤਾ ਜਾਵੇ। ਹਰ ਕਿਸੇ ਨੇ ਧੋਖਾ ਦੇ ਜਾਣਾ, ਸਰੀਰ ਹੈ ਉਹਨੇ ਵੀ ਧੋਖਾ ਦੇ ਜਾਣਾ, ਯਾਰ ਬੇਲੀ ਹੈ ਉਹਨਾਂ ਨੇ ਵੀ ਧੋਖਾ ਦੇ ਜਾਣਾ। ਸਿਰਫ ਇੱਕ ਜੋਤ ਹੀ ਹੈ ਜਿਹਨੇ ਜੋਤ ਨੇ ਜੋਤ ਚ ਸਮਾ ਜਾਣਾ।
ਮਹੰਤ ਮਹਿੰਦਰਪਾਲ ਮਿੰਦੀ ਜੀ ਇੱਕ ਬਹੁਤ ਸ਼ਖਸੀਅਤ ਹੋਈ ਹੈ ਨਕੋਦਰ ਦੇ, ਮੰਨੇ ਪਰਮੰਨੇ ਹੋਏ ਆ।
ਜੀ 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 ਜੀ
ਨਕੋਦਰ ਦਾ ਬੱਚਾ ਬੱਚਾ ਉਹਨਾਂ ਨੂੰ ਜਾਣਦਾ ਆ।
ਜੀ। ਨਕੋਦਰ ਨਹੀਂ ਜੀ, ਹਾਂ ਜੀ,
ਸਮਾਜ ਦੇ ਨਹੀਂ, ਮੈਂ ਇੱਕ ਗੱਲ ਕਰਨਾ ਚਾਹੁੰਦਾ, ਥੋੜੀ ਜਿਹੀ ਮੇਰੀ ਗੱਲ ਤੇ ਪਹਿਲੇ ਸੁਣੋ। ਉਹਨਾਂ ਨੂੰ ਬੱਚਾ ਬੱਚਾ ਜਾਣਦਾ। ਉਹਨਾਂ ਨੇ ਮਹੰਤੀ ਦੇ ਨਾਲ ਨਾਲ ਸਮਾਜ ਸੇਵਾ ਦੇ ਇੰਨੇ ਕੁ ਕੰਮ ਕੀਤੇ ਆ ਜਿੰਨੇ ਕੁ ਮੇਰੇ ਖਿਆਲ ਕੋਈ ਵੀ ਇਸ ਜਨਮ ਦੇ ਵਿੱਚ ਕਰ ਨਹੀਂ ਸਕਦਾ।
ਹਾਂ ਜੀ ਜੀ ਬਿਲਕੁਲ ਜੀ ਜੀ। ਉਹਨਾਂ ਦਾ ਜੀ ਨਕੋਦਰ ਨਹੀਂ, ਅੰਮ੍ਰਿਤਸਰ ਵੀ ਸਾਡੇ ਬੜਾ ਉਹਨਾਂ ਦਾ ਨਾਂ ਹੈ।
ਉਹਨਾਂ ਨੂੰ ਲੋਕ ਜਾਣਦੇ ਨੇ, ਉਹਨਾਂ ਨੂੰ ਲੋਕਾਂ ਨੂੰ ਪਤਾ ਹੈ ਕਿ ਮਹੰਤ ਮਹਿੰਦਰਪਾਲ ਜੀ ਕੌਣ ਹੈ। ਔਰ ਯਕੀਨ ਮੰਨੋ, ਮੈਂ ਇੱਥੇ ਨਕੋਦਰ ਪਹੁੰਚਿਆ, ਮੈਂ ਭਾਈ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਭਾਈ ਸਾਹਿਬ, ਮੈਂ ਉੱਥੇ ਜਾਣਾ ਹੈ। ਕਹਿੰਦੇ ਉਹ ਮਹਿੰਦਰਪਾਲ ਜੀ ਦੇ, ਮਤਲਬ ਇੱਥੇ ਵੀ ਸਾਰਾ ਬੱਚਾ ਬੱਚਾ ਉਹਨਾਂ ਨੂੰ ਜਾਣਦਾ। ਕਹਿੰਦੇ ਹਾਂਜੀ, ਜਿਹੜੇ ਅੰਕਲ ਸੇਵਾ ਕਰਦੇ ਸੀ ਅੰਦਰ। ਮੈਨੂੰ ਨਹੀਂ ਸੀ ਪਤਾ ਅੱਜ ਤੱਕ ਕਿ ਉਹ ਸੇਵਾ ਕਰਦੇ ਸੀ ਅੰਦਰ ਦਰਬਾਰ 'ਚ ਵੀ, ਪਰ ਮੈਨੂੰ ਅੱਜ ਇੱਥੇ ਆ ਕੇ ਪਤਾ ਲੱਗਾ, ਮਤਲਬ ਇੱਥੇ ਵੀ ਬੱਚਾ ਬੱਚਾ ਉਹਨਾਂ ਨੂੰ ਜਾਣਦਾ। ਉਹ ਸਪੈਸ਼ਲੀ ਲੈ ਕੇ ਆਏ ਆ ਕਿ ਭਾਜੀ ਤੁਸੀਂ ਚੱਲੋ, ਆ ਭਾਜੀ ਨਾਲ ਆਏ ਉੱਥੋਂ ਸਾਡੇ, ਕਿ ਚਲਾਓ ਮੈਂ ਤੁਹਾਨੂੰ ਲੈ ਕੇ ਚੱਲਣਾ ਉੱਥੇ। ਮਤਲਬ ਇੰਨਾ ਪਿਆਰ ਉਹਨਾਂ ਨੇ ਬਣਾਇਆ, ਖੱਟਿਆ ਤੇ ਤਾਈਓ ਦੁਨੀਆ ਨਾਲ ਨਾਲ ਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸ਼ੁਕਰੀਆ ਜੀ, ਜੈ ਮਾਤਾ ਦੀ।
ਜੈ ਮਾਤਾ।
ਜੈ ਮਾਤਾ ਦੀ ਜੀ।
ਕੀ ਨਾਂ ਜੀ ਤੁਹਾਡਾ ਜੀ?
ਮੈਂ ਜੀ ਮਹੰਤ ਰੂਪਚੰਦ, ਸੁਲਤਾਨਪੁਰ ਲੋਧੀ ਤੋਂ ਜੀ।
ਜੀ।
ਅੱਜ ਬੜੇ ਦੁੱਖ ਦੇ ਨਾਲ ਮੈਂ ਕਹਿ ਰਿਹਾ ਕਿ ਸਾਡੇ ਮਹੰਤਾਂ ਦੇ ਮਹੰਤ ਸ਼੍ਰੀ ਮਹਿੰਦਰਪਾਲ ਜੀ ਨਕੋਦਰ ਵਾਲੇ, ਜਿਨ੍ਹਾਂ ਦਾ ਪੱਕੀਆਂ ਭੇਟਾਂ ਦੇ ਵਿੱਚ ਬਹੁਤ ਨਾਮ ਸੀ ਔਰ ਜਿਨ੍ਹਾਂ ਨੇ ਆਪਣਾ ਨਾਮ ਸਾਰੇ ਨਕੋਦਰ 'ਚ ਨਹੀਂ ਪੰਜਾਬ 'ਚ ਖੱਟਿਆ, ਅੱਜ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਅਸੀਂ ਸ਼ਾਮਲ ਹੋਣ ਵਾਸਤੇ ਪਹੁੰਚੇ ਹਾਂ। ਅਸੀਂ ਦਿਲੋਂ ਮਹਾਮਾਈ ਦੇ ਚਰਨਾਂ 'ਚ ਇਹ ਬੇਨਤੀ ਕਰਦੇ ਹਾਂ ਕਿ ਇਹੋ ਜਿਹੀ ਸ਼ਾਂਤ ਆਤਮਾ ਜਿਹੜੀ ਕਿ ਸਾਡੇ ਕੋਲ ਵਿਛੜ ਗਏ ਆ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ। ਮਾਂ ਭਗਵਤੀ ਸਦਾ ਇਹਨਾਂ ਦੇ ਪਰਿਵਾਰ ਤੇ ਮਿਹਰ ਭਰੇ ਹੱਥ ਰੱਖਣ, ਸੁੱਖ ਸ਼ਾਂਤੀ ਦੇਣ, ਤੰਦਰੁਸਤੀਆਂ ਦੇਣ, ਇਹਨਾਂ ਦੇ ਪਰਿਵਾਰ ਖੁਸ਼ੀ ਵਸੇ ਔਰ ਸਾਰੇ ਸਾਨੂੰ ਇਹ ਮਾਰਗਦਰਸ਼ਨ ਕਰਦੇ ਜਿੱਦਾਂ ਕੀਤਾ ਇਹਨਾਂ ਨੇ ਸਾਡੇ ਉੱਥੇ ਵੀ, ਸਾਡੇ ਤੇ ਸਵਰਗਾਂ ਤੋਂ ਵੀ ਸਾਡੇ ਤੇ ਮਿਹਰ ਭਰੇ ਹੱਥ ਰੱਖਣ, ਤਾਂ ਕਿ ਜਿਹੜੀ ਇਹਨਾਂ ਦੀ ਫੁਲਵਾੜੀ ਔਰ ਸਾਰਾ ਜਿਹੜਾ ਭਗਤ ਸਮਾਜ ਹੈ, ਪੱਕੇ ਭਜਨ ਦਾ ਸਮਾਜ ਹੈ, ਸਾਰਾ ਵਧੇ ਫੁੱਲੇ। ਮਹਾਮਾਈ ਇਹਨਾਂ ਤੇ ਸਾਰਿਆਂ ਭਗਤਾਂ ਤੇ ਸੰਤਾਂ ਤੇ ਕਿਰਪਾ ਕਰੇ। ਮਹਾਮਾਈ ਜਗਦੀਆਂ ਜੋਤਾਂ ਵਾਲੀ ਮਿਹਰ ਕਰੇ। ਜੈ ਮਾਤਾ ਦੀ, ਜੈ ਮਾਤਾ।
ਜੈ ਮਾਤਾ ਦੀ।
ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਵਿਨੇ ਹੈ।
ਕਿਹੜੀ ਜਗ੍ਹਾ ਤੋਂ?
ਮੈਂ ਜਲੰਧਰ ਤੋਂ ਖਿੰਗਰਾ ਗੇਟ ਮਹੰਤ ਵੈਸ਼ਨੋ ਦੇਵੀ ਮੰਦਰ ਮਹੰਤ ਸ਼੍ਰੀ ਦੀਵਾਨ ਚੰਦ ਜੀ ਦਾ ਪੋਤਾ ਵਾਂ ਤੇ ਮਹਿੰਦਰਪਾਲ ਜੀ ਨਾਲ ਸਾਡਾ ਸੰਬੰਧ ਤਕਰੀਬਨ ਤਕਰੀਬਨ 60 ਸਾਲ ਦਾ ਹੋਣਾ। ਮੈਂ ਤਾਂ ਬਹੁਤ ਛੋਟਾ ਜਿਹਾ ਵਾਂ ਤੇ ਮੇਰੇ ਦਾਦਾ ਜੀ ਦੇ ਨਾਲ ਉਹਨਾਂ ਦਾ ਭਜਨ ਹੁੰਦਾ ਸੀ। ਉਹ ਸਾਡੇ ਸਾਰੇ ਨੇਮਾਂ ਦੇ ਆਉਂਦੇ ਸੀ, ਨੇਮ ਵਜਾਉਂਦੇ ਆ। ਜਦੋਂ ਵੀ ਸਾਵਨ ਦਾ ਚਾਲਾ ਆਣਾ, ਉਹਨਾਂ ਨੇ ਸਾਡੇ ਨੇਮ ਨਿਭਾਉਣ ਆਣਾ। ਐਸੀ ਉਹਨਾਂ ਦੀ ਬਹੁਤ ਕਿਰਪਾ ਸੀ ਮਹੰਤ ਮਹਿੰਦਰਪਾਲ ਜੀ ਦੀ। ਜਿੰਨਾ ਵੀ ਕਹਿ ਸਕਦੇ ਅਸੀਂ ਓਨਾ ਹੀ ਥੋੜਾ ਵਾ। ਐਸੇ ਐਸੇ ਭਜਨ ਸੀ ਉਹਨਾਂ ਕੋਲ, ਐਸੀ ਐਸੀ ਮਾਂ ਦੀਆਂ ਭੇਟਾਂ ਸੀ, ਉਹ ਜੋ ਗਾਉਂਦੇ ਸੀ ਬਹੁਤ ਬਹੁਤ ਕੁਝ ਦੇ ਕੇ ਗਏ ਆ ਸਾਨੂੰ। ਉਹਨਾਂ ਦੀ ਕਿਰਪਾ ਦੇ ਨਾਲ ਹੀ ਅਸੀਂ ਅੱਜ ਭਜਨ ਕਰਦੇ ਹਾਂ। ਸਾਡੇ ਦਾਦਾ ਜੀ ਚਲ ਗਏ, ਮੈਂ ਉਹਨਾਂ ਦੇ ਸਾਹਮਣੇ ਭਜਨ ਨਹੀਂ ਕੀਤਾ। ਇਹ ਮਹੰਤ ਮਹਿੰਦਰਪਾਲ ਜੀ ਸੀ ਜਿਹੜੇ ਸਾਨੂੰ ਕਹਿੰਦੇ ਤੁਸੀਂ ਭਜਨ ਕਰਨਾ ਵਾ। ਦਾਦਾ ਜੀ ਦੇ ਬਾਅਦ ਉਹਨਾਂ ਨੇ ਸਾਨੂੰ ਮਹਾਰਾਣੀ ਦੇ ਚਰਨਾਂ ਦੇ ਵਿੱਚ ਲਾਇਆ। ਭਗਵਤੀ ਦੀ ਐਸੀ ਕਿਰਪਾ ਹੋਈ ਹੈ ਕਿ ਉਹਨਾਂ ਦੀ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਮਹੰਤ ਜੀ ਦੇ ਇਹ ਸਾਰਾ ਕਾਰ ਹੋ ਰਿਹਾ ਹੈ। ਜੋ ਉਹਨਾਂ ਦਾ ਸਵਰਗਾਂ 'ਚ ਵਾਸਾ ਹੋਵੇ ਮਹੰਤ ਜੀ ਦਾ, ਅਸੀਂ ਤਾਂ ਮਹਾਰਾਣੀ ਮੋਹਰੇ ਇਹੀ ਅਰਜ਼ ਕਰਦੇ ਹਾਂ। ਜੈ ਮਾਤਾ ਦੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਜੈ ਮਾਤਾ ਦੀ।
ਜੈ ਮਾਤਾ ਦੀ ਜੀ, ਜੈ ਮਾਤਾ ਦੀ। ਮੇਰਾ ਨਾਮ ਪਿੰਡਪਾਲ, ਪਿੰਡ ਕੋਹਾਲਾ। ਅਸੀਂ ਸਿੱਖ ਹੈਗੇ ਆ ਮਹੰਤ ਫਕੀਰ ਚੰਦ ਜੀ ਨਕੋਦਰ ਵਾਲੇ, ਤੇ ਇਹਨਾਂ ਦਾ ਮੇਰੇ ਨਾਂ ਜ਼ਬਾਨੇ ਨਹੀਂ ਚੜ੍ਹਿਆ, ਕਿਉਂਕਿ ਬਹੁਤ ਹੀ ਇਹ ਅੱਛੇ ਸੰਤ ਮਹੰਤ ਸੀ, ਕਿਉਂਕਿ ਜਿੱਥੇ ਵੀ ਸਾਨੂੰ ਪਿਆਰ ਕਰਦੇ ਸੀ, ਅਸੀਂ ਉੱਥੇ ਪਹੁੰਚਦੇ ਸੀ। ਅੱਜ ਅੰਤ ਸਮੇਂ ਦੀ ਅਰਦਾਸ ਦੇ ਵਿੱਚ ਕਹਿੰਦੇ ਕਿ ਅੰਤ ਅਖੀਰ ਦਾ ਵੇਲਾ ਆਇਆ, ਇਕੱਠੇ ਹੋਏ ਸਭ ਭਾਈ, ਪੁੱਤ ਪੋਤਰੇ ਪੁੱਛਣ ਲੱਗੇ। ਕਿਉਂਕਿ ਅੱਜ ਮਾਈ ਦੇ ਚਰਨਾਂ ਦੇ ਵਿੱਚ ਅਸੀਂ ਇਹੋ ਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਮਾਂ ਇਹਨੂੰ ਆਪਣੇ ਸਵਰਗਾਂ 'ਚ ਵਾਸਾ ਦੇ ਕੇ ਔਰ ਜਿੰਨੇ ਵੀ ਬੱਚੇ ਸੇਵਾਦਾਰ ਇਹਨਾਂ ਦੇ ਸੇਵਕ ਆ, ਇਹਨਾਂ ਦੇ ਸ਼ਾਗਿਰਦ ਆ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ, ਇਸ ਤੋਂ ਵੀ ਦੁੱਗਣੀਆਂ ਉਹਨਾਂ ਨੂੰ ਵੀ ਤਾਕਤਾਂ ਬਖਸ਼ਣ। ਮਾਂ ਇਹਨਾਂ ਦਾ ਸਵਰਗਾਂ ਵਿੱਚ ਵਾਸਾ ਕਰੇ। ਮੰਦਰ ਭੱਦਰਕਾਲੀ ਪੂਨੀਆਂ ਸਾਡੇ ਸਤਿਗੁਰ ਮਹਾਰਾਜ, ਉਹਨਾਂ ਦੇ ਨਾਲ ਵੀ ਇਹਨਾਂ ਦਾ ਬਹੁਤ ਪਿਆਰ ਸੀਗਾ, ਕਿਉਂਕਿ ਉੱਥੇ ਵੀ ਜਾਂਦੇ ਰਹੇ ਆ ਸ਼ਾਹਕੋਟ ਮੰਦਰ ਭੱਦਰਕਾਲੀ ਪੂਨੀਆਂ। ਤੇ ਅਸੀਂ ਇਹ ਮੇਰੇ ਉਸਤਾਦ ਮਹੰਤ ਫਕੀਰ ਚੰਦ ਜੀ, ਇਹਨਾਂ ਦੇ ਨਾਲ ਉਹਨਾਂ ਨੇ ਸਾਨੂੰ ਜੋੜਿਆ ਹੋਇਆ ਸੀ। ਉਹਨਾਂ ਨੂੰ ਅਸੀਂ ਨਮਸਕਾਰ ਕਰਨ ਆਏ ਆ, ਫੁੱਲ ਚੜ੍ਹਾਉਣੇ ਆ, ਫੁੱਲਾਂ ਦੀ ਸੁਗੰਧੀ ਚੜ੍ਹਾਉਣ ਆਏ ਆ। ਜਿੰਨੇ ਵੀ ਅਸੀਂ ਉੱਥੇ ਸੁਗੰਧੀ ਫੁੱਲਾਂ ਦੀ ਚੜ੍ਹਾਈ ਆ, ਉਹ ਸਾਡੀ ਮਨਜ਼ੂਰ ਕਰਨ ਤੇ ਸਾਡੀ ਜੀਭਾਂ ਤੇ ਵਾਸ ਕਰਨ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।